ਪਰਤੀਐ ਗੁਰੂ ਕੈ ਸਤ ਜਨਮ ਪਰਵਾਨ। ਹਮਿਆ ਗ੍ਰਿਤ ਕਰੇ ਹਰੇ ਅਘ ਪਾਪ ਸਗਲ ਮਲ। ਕਾਮ ਕ੍ਰੋਧ ਲੋਭ ਮੋਹ ਵਸ ਕਰੇ ਸਭੇ ਬਲ। ਸਦਾ ਸੁਖ ਮਾਤਾ।
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਉਣ ਨੂੰ ਅੰਦਰ। ਜੁੜੇ ਰਹੋ ਆਪਣੇ ਨਾਲ।
ਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਫਰੀਦਾ ਰਾਤੀ ਰੁੱਤ ਨਾ ਨਿਕਲੇ।
ਜੇ ਰਾਤੀ ਰਤਨਾ ਨਿਕਲੇ, ਜੇ ਤਨ ਚੀਰੇ ਕੋਏ। ਜੋ ਤਨ ਰਤੇ ਰੱਬ ਸਿਆਂ, ਤਿਨ ਤਨ ਰਤਨ ਹੋਏ। ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਜੋ ਸੋ ਰਤੇ ਆਪਣੇ, ਤਿਨ ਤਨ ਲੋਭ ਰਤ ਨ ਹੋਏ। ਭੈ ਪਈਐ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜਿਉ ਬਸੰਤ ਧਾਤ ਸੁਧ ਹੋਏ, ਤਿਉ ਹਰਿ ਕਾ ਭਉ ਦੁਰਮਤ ਮੈਲ ਗਵਾਏ। ਸਦਾ ਕਲ ਲਿਵ ਰਹੇ ਕਰਨ ਸੋ ਇੱਛਾ ਚਾਰੈ, ਧਨ ਸਪੂਰ ਜੋ ਨਿਵੇਖ ਕਲ ਬਿਮਲ ਵਿਚਾਰੈ। ਗੁਰ ਕੰਮ ਪ੍ਰਾਂਤ ਪਾਇਓ, ਸਤ ਸੰਤੋਖ ਰਹਿ ਲਿਓ। ਹਰ ਤਰਸਿਓ ਕਲ ਲੋਏ, ਜਨ ਦਰਸ਼ਨ ਲੈਣ ਭਇਓ। ਮਨ ਵਿਸ਼ਵਾਸ ਪਾਇਓ ਗੈਰ ਗੋ ਹਸਰਤ ਦਿਓ। ਗਲ ਨਾਸ ਤਨ ਨਾਠਿਓ, ਅਮਿਓ ਅੰਤਰਗਤ ਪੀਓ। ਰਿੱਧ ਵਿਗਾਸ ਜਾਗਿਓ ਅਲਖ, ਕਲ ਧਰੀ ਜਗੰਤਰ। ਸਤਿਗੁਰ ਸਹਿਜ ਸਮਾਦ ਰਵਿਓ, ਸਮਾਨ ਨਿਰੰਤਰ। ਉਦਰੋ ਤਰਸਣਾ ਸਭ ਰੰਗ ਕਲ ਉਚਰੇ, ਜਸ ਜਪੋ ਲੈਣੇ ਰਸਨਾ। ਨਾਮ ਅਰਥ ਨਾਮ ਆਧਾਰ, ਹਰਿ ਨਾਮ ਸਮਾਰ ਸੋਹੈ।
ਨਾ ਬਾਬਾ ਜੀਵਨ ਸਿੰਘ ਜੀ ਕਹਿੰਦੇ ਬਹੁਤ ਜ਼ਿਆਦਾ ਜਿਹੜਾ ਸਤਿਕਾਰ ਕਰਿਆ ਕਰਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਾਣ ਤੋਂ ਪਿੱਛੋਂ ਜੇਕਰ ਹੁਕਮ ਚੱਲਦਾ ਸੀ ਉਸ ਘਰ ਦੇ ਵਿੱਚ, ਅਨੰਦਪੁਰ ਦੇ ਵਿੱਚ, ਜਾਂ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਤੇ ਜਾਂ ਭਾਈ ਜੈਤਾ ਜੀ ਦਾ। ਜਿਹੜੇ ਸਾਹਿਬਜ਼ਾਦੇ ਸੀ ਉਹ ਭਾਈ ਜੈਤਾ ਜੀ ਦੀ ਗੱਲ ਵੀ ਮੰਨਦੇ ਸੀ, ਜਿਵੇਂ ਆਪਣੇ ਬਾਪ ਜੀ ਦੀ ਮੰਨਦੇ ਸੀ, ਜਿਵੇਂ ਆਪਣੇ ਪਿਤਾ ਜੀ ਦੀ ਮੰਨਦੇ ਸੀ ਗੱਲ, ਉਵੇਂ ਹੀ ਭਾਈ ਜੈਤਾ ਜੀ ਦੀ ਗੱਲ ਮੰਨਦੇ ਸੀ, ਭਾਈ ਜੀਵਨ ਸਿੰਘ ਜੀ ਦੀ ਗੱਲ ਮੰਨਦੇ ਸੀ। ਅੱਜ ਆਪਾਂ ਉਹਨਾਂ ਦੇ ਦਿਨ ਮਨਾਉਂਦੇ ਆ। ਦਿਨ ਮਨਾਏ ਆਪਣੇ ਤਾਂ ਹੀ ਸਫਲੇ, ਜੇਕਰ ਸਤਿਗੁਰ ਦਾ ਕਹਿਆ ਮੰਨਣਾ ਹੈ। ਸਤਿਗੁਰ ਜੀ ਨੇ ਕੀ ਆਖਿਆ ਸੀ? ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸਭ ਪਾਈਐ, ਸਭ ਤਿੱਖਾ ਬੁਝਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿੱਖਾ ਬੁਝਾਈ। ਕਹਿੰਦੇ ਅੰਮ੍ਰਿਤ ਛਕੋ, ਸਿੰਘ ਸਜੋ। ਆਪਾਂ ਕੀ ਕਹਿੰਦੇ ਆ ਵੀ ਨਹੀਂ ਜੀ, ਮੈਂ ਤਾਂ ਵਾਲ ਕੱਟੇ ਆ, ਮੈਂ ਤਾਂ ਗੁਰੂ ਘਰ ਦੇ ਵਿੱਚ ਆਉਣਾ, ਮੈਂ ਤਾਂ ਦਾੜ੍ਹੀ ਵੀ ਰੱਖ ਕੇ ਲਿਆਉਂਗਾ, ਮੈਂ ਤਾਂ ਸਾਰਾ ਕੁਝ ਕਰਕੇ ਆਉਂਗਾ, ਪਰ ਮੈਂ ਗੁਰੂ ਸਾਹਿਬ ਤੋਂ ਸਿੱਖ ਹਾਂ। ਗੁਰੂ ਸਾਹਿਬ
ਲਾਗੇ ਵਿੱਚ ਮਾਰ ਦਿਓ ਇਹਨਾਂ ਦੇ। ਮਾਸਟਰ ਜੀ ਨੂੰ ਚਾਚਾ ਜੀ ਆ ਵਿੱਚ ਮਾਰ ਦਿਓ ਇਹਨਾਂ ਦੇ। ਵਧੀਆ ਵਧੀਆ। ਇੱਕ ਮਿੰਟ ਜਾਈ ਨਾ ਤੋ ਉਹ ਕੱਢ ਦਾ ਫੋਨ ਕੱਢ ਦਾ ਕਿੱਥੇ ਆ? YouTube ਖੋਲ, ਸਰਚ ਕਰ। ਖਾਲਸਾ ਫਤਿਹ ਬਾਬਾ ਜੀ। ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਚਲੋ ਕੋਈ ਗੱਲ, ਜਿੱਧਰੋਂ ਜਾ।